Punjab Uncut T V ਤੇ ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੇ ਰਿਹਾ। ਨਤੀਜੇ ਸਪਸ਼ਟ ਹੋ ਚੁੱਕੇ ਨੇ। ਸ਼ੀਸ਼ੇ ਵਾਂਗ ਜ਼ਿਮਨੀ ਚੋਣਾਂ ਦੇ ਚਾਰੇ ਸੀਟਾਂ ਉੱਤੇ ਨਤੀਜੇ ਸਾਫ਼ ਹੋ ਚੁੱਕੇ ਨੇ ਤੇ ਹੁਣ ਤਾਂ ਜੇਤੂ ਉਮੀਦਵਾਰਾਂ ਦੇ ਘਰੇ ਇਕੱਠ ਹੋਣਾ ਵੀ ਸ਼ੁਰੂ ਹੋ ਗਿਆ। ਲੋਕ ਸਮਰਥਕ ਵੱਡੀ ਗਿਣਤੀ 'ਚ ਪਹੁੰਚਣ ਲੱਗ ਗਏ ਨੇ ਤੇ ਕਿਲੇ ਜਿਹੜੇ ਨੇ ਉਹ ਫਤਿਹ ਹੋ ਗਏ ਨੇ, ਕਈ ਕਿਲੇ ਪੁੱਟ ਦਿੱਤੇ ਗਏ ਨੇ। ਜੇ ਗੱਲ ਗਿੱਦੜਬਾਹਾ ਦੀ ਕਰੀਏ, ਉੱਥੋਂ ਸ਼ੁਰੂ ਕਰ ਲੈਂਦੇ ਹਾਂ ਸਭ ਤੋਂ ਪਹਿਲਾਂ, ਕਿਉਂਕਿ ਅਮਰਤਾ ਵੜਿੰਗ ਵਰਸਸ ਡਿੰਪੀ ਢਿੱਲੋਂ ਬਹੁਤ ਹੀ ਹੌਟ ਸੀਟ ਲਗਾਤਾਰ ਮੰਨੀ ਜਾ ਰਹੀ ਸੀ ਤੇ ਕਿਹਾ ਜਾ ਰਿਹਾ ਸੀ ਕਿ ਜਿਵੇਂ ਪਹਿਲਾਂ ਅਕਾਲੀਆਂ ਦਾ ਕਿਸੇ ਵੇਲੇ ਗੜ੍ਹ ਸੀ, ਹੁਣ ਇਹ ਰਾਜੇ ਵੜਿੰਗ ਦਾ ਗੜ੍ਹ ਹੈ ਤੇ ਉਹਨਾਂ ਦੀ ਪਤਨੀ ਹੀ ਚੋਣ ਜਿੱਤਣਗੇ, ਪਰ ਅਜਿਹਾ ਹੋਇਆ ਨਹੀਂ। ਡਿੰਪੀ ਢਿੱਲੋਂ ਇਸ ਵਾਰ ਬਾਜ਼ੀ ਮਾਰ ਗਏ। ਡਿੰਪੀ ਢਿੱਲੋਂ ਨੇ ਗਿੱਦੜਬਾਹਾ ਦਾ ਕਿਲਾ ਫਤਿਹ ਕੀਤਾ ਤੇ ਪਹਿਲੇ ਰਾਊਂਡ ਤੋਂ ਹੀ ਲੀਡ ਬਣਾ ਕੇ ਰੱਖੀ। ਇੰਜ ਨਹੀਂ ਸੀ ਕਿ ਕਿਤੇ ਮੈਚ ਫਸਵਾਂ ਰਿਹਾ, ਹਾਲਾਂਕਿ ਸ਼ੁਰੂਆਤ ਦੇ ਵਿੱਚ ਲੀਡ ਘੱਟ ਸੀ, ਪਰ ਲੀਡ ਮੁੱਢ ਤੋਂ ਹੀ ਬਣਾਈ ਤੇ ਹੁਣ ਚੌਦਾਂ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਡਿੰਪੀ ਢਿੱਲੋਂ ਅਮਰਤਾ ਵੜਿੰਗ ਤੋਂ ਅੱਗੇ ਚੱਲ ਰਹੇ ਨੇ ਤੇ ਦੋ ਰਾਊਂਡ ਦੀ VOTING ਬਾਕੀ ਹੈ। ਕਾਊਂਟ ਜਿਹੜਾ ਹੋਣਾ ਇਸ ਦੇ ਵਿੱਚ ਇਹ ਫਰਕ ਕਦੇ ਵੀ ਕਵਰ ਨਹੀਂ ਹੋਣਾ। ਤਾਂ ਡਿੰਪੀ ਢਿੱਲੋਂ ਜਿੱਤ ਚੁੱਕੇ ਨੇ ਤੇ ਜਲਦ ਜਿਹੜਾ ਕਿ ਉਹਨਾਂ ਦੇ ਕੋਲ ਜਿੱਤ ਦਾ ਸਰਟੀਫਿਕੇਟ ਵੀ ਆ ਜਾਏਗਾ। ਇਸ ਤੋਂ ਇਲਾਵਾ ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਾਤ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਚਾਰਾਂ ਦੇ ਵਿੱਚੋਂ ਤਿੰਨ ਸੀਟਾਂ ਉੱਤੇ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਕਾਮਯਾਬੀ ਹੈ। ਪਰ ਬਰਨਾਲਾ ਸੀਟ ਜਿੱਥੋਂ ਬਹੁਤ ਰੌਲਾ ਰਿਹਾ, ਜਿੱਥੇ ਆਮ ਆਦਮੀ ਪਾਰਟੀ ਦੇ ਗੁਰਦੀਪ ਬਾਠ ਡਿਫੈਕਟ ਕਰ ਗਏ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਮੀਤ ਹੇਰ ਹੋਣਾ ਦੇ ਕਰੀਬੀਆਂ ਨੂੰ ਸੀਟਾਂ ਦੇ ਦਿੱਤੀਆਂ ਗਈਆਂ, ਟਿਕਟਾਂ ਦੇ ਦਿੱਤੀਆਂ ਗਈਆਂ ਤੇ ਇਸ ਗੱਲ ਦੀ ਨਾਰਾਜ਼ਗੀ ਉਹਨਾਂ ਨੇ ਜਤਾਈ। ਤੇ ਸਭ ਤੋਂ ਵੱਡਾ ਫੈਕਟਰ ਹੀ ਬਰਨਾਲਾ ਦੀ ਚੋਣ 'ਚ ਗੁਰਦੀਪ ਬਾਠ ਹੋ ਗਏ, ਕਿਉਂਕਿ ਹੁਣ ਤੱਕ ਉਹਨਾਂ ਦੇ ਕੋਲ ਸਤਾਰਾਂ ਹਜ਼ਾਰ ਤੋਂ ਵੱਧ ਵੋਟ ਇਸ ਆਮ ਆਦਮੀ ਪਾਰਟੀ ਦੇ ਬਾਗੀ ਇੰਡੀਪੈਂਡੈਂਟ ਕੈਂਡੀਡੇਟ ਨੂੰ ਮਿਲੀ ਹੈ ਤੇ ਇਹੀ ਸਤਾਰਾਂ ਹਜ਼ਾਰ ਵੋਟ ਨੇ ਹਰਾ ਦਿੱਤਾ ਹੈ ਉਹਨਾਂ ਦੇ ਉਮੀਦਵਾਰ ਹਰਿੰਦਰ ਸਿੰਘ ਹੁਣਾਂ ਨੂੰ, ਕਿਉਂਕਿ ਜੇ ਇਹੀ ਵੋਟ ਪੈ ਜਾਂਦੀ ਤਾਂ ਆਮ ਆਦਮੀ ਪਾਰਟੀ ਜਿੱਤਦੀ। ਪਰ ਹੁਣ ਕਾਂਗਰਸ ਦੇ ਕਾਲਾ ਢਿੱਲੋਂ ਹੁਣੀ ਜਿੱਤ ਹਾਸਲ ਕਰ ਚੁੱਕੇ ਨੇ ਤੇ ਕੋਈ ਬਹੁਤੀ ਵੱਡੀ ਲੀਡ ਨਾਲ ਜਿੱਤ ਹਾਸਲ ਨਹੀਂ ਹੋਈ, ਪਰ ਲੀਡ ਦੋ ਹਜ਼ਾਰ ਤੋਂ ਵੱਧ ਜਿਹੜਾ ਕੀ ਹੈ ਵੋਟ ਉਹ ਅੱਗੇ ਚੱਲ ਰਹੇ ਨੇ ਤੇ ਇਹ ਉਹਨਾਂ ਦੀ ਜਿੱਤ ਅਜਿਹੀ ਹੋਈ ਹੈ ਜੋ ਕਿ ਆਮ ਆਦਮੀ ਪਾਰਟੀ ਨੂੰ ਬਾਗੀਆਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਡਰਾਊਗੀ। ਤੇ ਗੱਲ ਕਰੀਏ ਸੁਖਜਿੰਦਰ ਰੰਧਾਵਾ ਦੇ ਪਤਨੀ ਡੇਰਾ ਬਾਬਾ ਨਾਨਕ ਤੋਂ, ਉਹ ਹਾਰੇ ਨੇ। ਹਾਲਾਂਕਿ ਮੁਕਾਬਲਾ ਬੜਾ ਪੇਚੀਦਾ ਰਿਹਾ, ਕਦੇ ਹਜ਼ਾਰ ਦਾ ਫਰਕ, ਕਦੇ ਬਾਰਾਂ ਸੌ ਦਾ ਫਰਕ, ਪਰ ਹੁਣ ਇਹ ਫਰਕ ਪੰਜ ਹਜ਼ਾਰ ਤੋਂ ਉੱਤੇ ਟੱਪ ਚੁੱਕਿਆ। ਤਾਂ ਕਾਂਗਰਸ ਉਮੀਦਵਾਰ ਜਿਹੜਾ ਕੀ ਹੈ ਸੁਖਜਿੰਦਰ ਰੰਧਾਵਾ ਹੁਣਾਂ ਦੇ ਪਤਨੀ ਤਜਿੰਦਰ ਕੌਰ ਰੰਧਾਵਾ ਹਾਰ ਗਏ ਨੇ ਤੇ ਜਿੱਤ ਹਾਸਲ ਹੋਈ ਹੈ ਇੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤ ਗਏ ਨੇ, ਜੋ ਕਿ ਲਗਾਤਾਰ ਪੇਚ ਵੀ ਫਸਦਾ ਨਜ਼ਰ ਆਇਆ। VOTING ਵਾਲੇ ਦਿਨ ਵੀ ਆਮੋ ਸਾਹਮਣੇ ਹੋ ਗਏ ਸੀ ਸੁਖਜਿੰਦਰ ਰੰਧਾਵਾ ਤੇ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ। ਪਰ ਅੱਜ ਗੁਰਦੀਪ ਸਿੰਘ ਰੰਧਾਵਾ ਨੇ ਬਾਜ਼ੀ ਮਾਰ ਦਿੱਤੀ ਹੈ, ਕਿਉਂਕਿ ਉਹਨਾਂ ਨੇ ਜਿੱਤ ਹਾਸਲ ਕਰ ਦਿੱਤੀ ਹੈ। ਹੁਣ ਤੁਹਾਨੂੰ ਵੋਟ ਕਾਊਂਟ ਵੀ ਦੱਸਦੇ ਚੱਲਦੇ ਹਾਂ ਇਕੱਲੀ ਇਕੱਲੀ ਸੀਟ ਤੇ, ਕਿਉਂਕਿ ਪੰਜ ਹਜ਼ਾਰ ਤੇ ਵੋਟ ਦੇ ਫਰਕ ਦੇ ਨਾਲ ਗੁਰਦੀਪ ਰੰਧਾਵਾ ਲੀਡ ਕਰ ਰਹੇ ਨੇ ਤੇ ਸੁਖਜਿੰਦਰ ਰੰਧਾਵਾ ਉਹਨਾਂ ਦੀ ਪਤਨੀ ਨੂੰ ਮਾਤ ਦੇ ਗਏ ਨੇ। ਤੇ ਉਸ ਤੋਂ ਇਲਾਵਾ ਚੱਬੇਵਾਲ ਸੀਟ, ਜਿਸ ਤੇ ਸਭ ਤੋਂ ਪਹਿਲਾਂ ਜਿਹੜਾ ਕਿ VOTING ਦੇ ਨਤੀਜੇ ਆ ਗਏ ਸੀ, ਕਿਉਂਕਿ ਇਸ਼ਾਂਕ ਚੱਬੇਵਾਲ ਜਿੱਤ ਹਾਸਲ ਕਰ ਗਏ ਨੇ ਤੇ ਹੁਣ ਉਹਨਾਂ ਦੇ ਘਰ ਦੇ ਬਾਹਰ ਵੱਡੀ ਭੀੜ, ਵੱਡੀ ਸਮਰਥਕਾਂ ਦਾ ਇਕੱਠ ਵੀ ਆ ਚੁੱਕਿਆ ਤੇ ਜਸ਼ਨ ਵੀ ਸ਼ੁਰੂ ਹੋ ਗਏ ਨੇ। ਤਾਂ ਇਹ ਚੋਣ ਨਤੀਜੇ, ਚਾਰਾਂ ਦੇ ਵਿੱਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਲੈ ਗਈ। ਇੱਕ ਬਰਨਾਲੇ ਦੀ ਸੀਟ ਆਮ ਆਦਮੀ ਪਾਰਟੀ ਦੇ ਬਾਗੀ ਨੇ ਹੀ ਆਮ ਆਦਮੀ ਪਾਰਟੀ ਨੂੰ ਮਾਤ ਦੇ ਦਿੱਤੀ ਹੈ। ਤਾਂ ਉਧਰ ਹੀ ਚੱਬੇਵਾਲ ਸੀਟ ਤੋਂ ਇਸ਼ਾਂਕ ਚੱਬੇਵਾਲ ਲਗਭਗ ਅਠਾਈ ਹਜ਼ਾਰ ਵੋਟ ਦੇ ਨਾਲ ਜੇਤੂ ਹੋਏ ਨੇ, ਜੋ ਕਿ ਸਭ ਤੋਂ ਵੱਡਾ ਫਰਕ ਹੈ ਹੁਣ ਤੱਕ ਵੋਟ ਕਾਊਂਟਸ ਦੇ ਵਿੱਚ। ਤੇ ਉਧਰ ਹੀ ਡਿੰਪੀ ਢਿੱਲੋਂ ਚੌਦਾਂ ਹਜ਼ਾਰ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ ਤੇ ਪੰਜ ਹਜ਼ਾਰ ਵੋਟ ਦੇ ਨਾਲ ਗੁਰਦੀਪ ਸਿੰਘ ਰੰਧਾਵਾ ਨੇ ਸੁਖਜਿੰਦਰ ਰੰਧਾਵਾ ਦੀ ਪਤਨੀ ਨੂੰ ਮਾਤ ਦਿੰਦੇ ਹੋਏ ਉਹ ਨਜ਼ਰ ਆ ਰਹੇ ਨੇ। ਤਾਂ ਇਹ ਨੇ ਚੋਣ ਨਤੀਜੇ। ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਜ਼ਰੂਰ ਲਿਖੋ। ਇਕੱਲੇ ਇਕੱਲੇ ਕੈਂਡੀਡੇਟ ਦਾ ਵੋਟ ਕਾਊਂਟ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਹਲਕੇ ਤੋਂ ਕਿਸ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਪੈ ਚੁੱਕੀਆਂ ਨੇ। ਹਾਲਾਂਕਿ ਆਖਰੀ ਗੇੜ ਕਾਊਂਟਿੰਗ ਦੇ ਬਾਕੀ ਨੇ, ਪਰ ਇਹ ਚੋਣ ਨਤੀਜੇ ਸਪਸ਼ਟ ਨੇ। ਗਿੱਦੜਬਾਹਾ ਦਾ ਕਿਲਾ ਡਿੰਪੀ ਢਿੱਲੋਂ ਦਾ, ਗੁਰਦੀਪ ਰੰਧਾਵਾ ਜਿੱਤੇ ਡੇਰਾ ਬਾਬਾ ਨਾਨਕ। ਉਧਰ ਹੀ ਬਰਨਾਲਾ ਤੋਂ ਜੇ ਗੱਲ ਕਰੀਏ, ਕਾਂਗਰਸ ਦੇ ਉਮੀਦਵਾਰ ਜਿੱਤਣਾ ਨੂੰ ਕਿ ਵੱਡੀ ਜਿੱਤ ਹਾਸਲ ਹੋਈ ਹੈ। ਕਾਲਾ ਢਿੱਲੋਂ ਹੋਣੀ ਬਰਨਾਲਾ ਦੀ ਇਹ ਸੀਟ ਕਰ ਗਏ ਨੇ। ਮਿਹਰਬਾਨੀ ਇਸ ਦੇ ਵਿੱਚ ਵੱਡੀ ਆਮ ਆਦਮੀ ਪਾਰਟੀ ਦੇ ਬਾਗੀ ਗੁਰਦੀਪ ਬਾਠ ਦੀ ਤੇ ਚੱਬੇਵਾਲ ਤੋਂ ਇਸ਼ਾਂਕ ਚੱਬੇਵਾਲ ਜੇਤੂ। Punjab Uncut tv ਤੇ ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੇ ਰਿਹਾ। ਨਤੀਜੇ ਸਪਸ਼ਟ ਹੋ ਚੁੱਕੇ ਨੇ, ਸ਼ੀਸ਼ੇ ਵਾਂਗ ਜ਼ਿਮਨੀ ਚੋਣਾਂ ਦੇ ਚਾਰੇ ਸੀਟਾਂ ਉੱਤੇ ਨਤੀਜੇ ਸਾਫ਼ ਹੋ ਚੁੱਕੇ ਨੇ ਤੇ ਹੁਣ ਤਾਂ ਜੇਤੂ ਉਮੀਦਵਾਰਾਂ ਦੇ ਘਰੇ ਇਕੱਠ ਹੋਣਾ ਵੀ ਸ਼ੁਰੂ ਹੋ ਗਿਆ। ਲੋਕ ਸਮਰਥਕ ਵੱਡੀ ਗਿਣਤੀ 'ਚ ਪਹੁੰਚਣ ਲੱਗ ਗਏ ਨੇ ਤੇ ਕਿਲੇ ਜਿਹੜੇ ਨੇ ਉਹ ਫਤਿਹ ਹੋ ਗਏ ਨੇ, ਕਈ ਕਿਲੇ ਪੁੱਟ ਦਿੱਤੇ ਗਏ ਨੇ। ਜੇ ਗੱਲ ਗਿੱਦੜਬਾਹਾ ਦੀ ਕਰੀਏ, ਉੱਥੋਂ ਸ਼ੁਰੂ ਕਰ ਲੈਂਦੇ ਹਾਂ ਸਭ ਤੋਂ ਪਹਿਲਾਂ, ਕਿਉਂਕਿ ਅੰਮ੍ਰਿਤਾ ਵੜਿੰਗ ਵਰਸਸ ਡਿੰਪੀ ਢਿੱਲੋਂ ਬਹੁਤ ਹੀ ਹੌਟ ਸੀਟ ਲਗਾਤਾਰ ਮੰਨੀ ਜਾ ਰਹੀ ਸੀ ਤੇ ਕਿਹਾ ਜਾ ਰਿਹਾ ਸੀ ਕਿ ਜਿਵੇਂ ਪਹਿਲਾਂ ਅਕਾਲੀਆਂ ਦਾ ਕਿਸੇ ਵੇਲੇ ਗੜ੍ਹ ਸੀ, ਹੁਣ ਇਹ ਰਾਜੇ ਵੜਿੰਗ ਦਾ ਗੜ੍ਹ ਹੈ ਤੇ ਉਹਨਾਂ ਦੀ ਪਤਨੀ ਹੀ ਚੋਣ ਜਿੱਤਣਗੇ, ਪਰ ਅਜਿਹਾ ਹੋਇਆ ਨਹੀਂ। ਡਿੰਪੀ ਢਿੱਲੋਂ ਇਸ ਵਾਰ ਬਾਜ਼ੀ ਮਾਰ ਗਏ। ਡਿੰਪੀ ਢਿੱਲੋਂ ਨੇ ਗਿੱਦੜਬਾਹਾ ਦਾ ਕਿਲਾ ਫਤਿਹ ਕੀਤਾ ਤੇ ਪਹਿਲੇ ਰਾਊਂਡ ਤੋਂ ਹੀ ਲੀਡ ਬਣਾ ਕੇ ਰੱਖੀ। ਇੰਜ ਨਹੀਂ ਸੀ ਕਿ ਕਿਤੇ ਮੈਚ ਫਸਵਾਂ ਰਿਹਾ, ਹਾਲਾਂਕਿ ਸ਼ੁਰੂਆਤ ਦੇ ਵਿੱਚ ਲੀਡ ਘੱਟ ਸੀ, ਪਰ ਲੀਡ ਮੁੱਢ ਤੋਂ ਹੀ ਬਣਾਈ ਤੇ ਹੁਣ ਚੌਦਾਂ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਡਿੰਪੀ ਢਿੱਲੋਂ ਅੰਮ੍ਰਿਤਾ ਵੜਿੰਗ ਤੋਂ ਅੱਗੇ ਚੱਲ ਰਹੇ ਨੇ ਤੇ ਦੋ ਰਾਊਂਡ ਦੀ VOTING ਬਾਕੀ ਹੈ। ਕਾਊਂਟ ਜਿਹੜਾ ਹੋਣਾ ਇਸ ਦੇ ਵਿੱਚ ਇਹ ਫਰਕ ਕਦੇ ਵੀ ਕਵਰ ਨਹੀਂ ਹੋਣਾ। ਤਾਂ ਡਿੰਪੀ ਢਿੱਲੋਂ ਜਿੱਤ ਚੁੱਕੇ ਨੇ ਤੇ ਜਲਦ ਜਿਹੜਾ ਕਿ ਉਹਨਾਂ ਦੇ ਕੋਲ ਜਿੱਤ ਦਾ ਸਰਟੀਫਿਕੇਟ ਵੀ ਆ ਜਾਏਗਾ। ਇਸ ਤੋਂ ਇਲਾਵਾ ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਾਤ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਚਾਰਾਂ ਦੇ ਵਿੱਚੋਂ ਤਿੰਨ ਸੀਟਾਂ ਉੱਤੇ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਕਾਮਯਾਬੀ ਹੈ। ਪਰ ਬਰਨਾਲਾ ਸੀਟ ਜਿੱਥੋਂ ਬਹੁਤ ਰੌਲਾ ਰਿਹਾ, ਜਿੱਥੇ ਆਮ ਆਦਮੀ ਪਾਰਟੀ ਦੇ ਗੁਰਦੀਪ ਬਾਠ ਡਿਫੈਕਟ ਕਰ ਗਏ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਮੀਤ ਹੇਰ ਹੋਣਾਂ ਦੇ ਕਰੀਬੀਆਂ ਨੂੰ ਸੀਟਾਂ ਦੇ ਦਿੱਤੀਆਂ ਗਈਆਂ, ਟਿਕਟਾਂ ਦੇ ਦਿੱਤੀਆਂ ਗਈਆਂ, ਤੇ ਇਸ ਗੱਲ ਦੀ ਨਾਰਾਜ਼ਗੀ ਉਹਨਾਂ ਨੇ ਜਤਾਈ। ਤੇ ਸਭ ਤੋਂ ਵੱਡਾ ਫੈਕਟਰ ਹੀ ਬਰਨਾਲਾ ਦੀ ਚੋਣ 'ਚ ਗੁਰਦੀਪ ਬਾਠ ਹੋ ਗਏ, ਕਿਉਂਕਿ ਹੁਣ ਤੱਕ ਉਹਨਾਂ ਦੇ ਕੋਲ ਸਤਾਰਾਂ ਹਜ਼ਾਰ ਤੋਂ ਵੱਧ ਵੋਟ ਇਸ ਆਮ ਆਦਮੀ ਪਾਰਟੀ ਦੇ ਬਾਗੀ ਇੰਡੀਪੈਂਡੈਂਟ ਕੈਂਡੀਡੇਟ ਨੂੰ ਮਿਲੀ ਹੈ ਤੇ ਇਹੀ ਸਤਾਰਾਂ ਹਜ਼ਾਰ ਵੋਟ ਨੇ ਹਰਾ ਦਿੱਤਾ ਹੈ ਉਹਨਾਂ ਦੇ ਉਮੀਦਵਾਰ ਹਰਿੰਦਰ ਸਿੰਘ ਹੁਣਾਂ ਨੂੰ, ਕਿਉਂਕਿ ਜੇ ਇਹੀ ਵੋਟ ਪੈ ਜਾਂਦੀ ਤਾਂ ਆਮ ਆਦਮੀ ਪਾਰਟੀ ਜਿੱਤਦੀ। ਪਰ ਹੁਣ ਕਾਂਗਰਸ ਦੇ ਕਾਲਾ ਢਿੱਲੋਂ ਹੁਣੀ ਜਿੱਤ ਹਾਸਲ ਕਰ ਚੁੱਕੇ ਨੇ ਤੇ ਕੋਈ ਬਹੁਤੀ ਵੱਡੀ ਲੀਡ ਨਾਲ ਜਿੱਤ ਹਾਸਲ ਨਹੀਂ ਹੋਈ, ਪਰ ਲੀਡ ਦੋ ਹਜ਼ਾਰ ਤੋਂ ਵੱਧ ਜਿਹੜਾ ਕੀ ਹੈ ਵੋਟ ਉਹ ਅੱਗੇ ਚੱਲ ਰਹੇ ਨੇ ਤੇ ਇਹ ਉਹਨਾਂ ਦੀ ਜਿੱਤ ਅਜਿਹੀ ਹੋਈ ਹੈ ਜੋ ਕਿ ਆਮ ਆਦਮੀ ਪਾਰਟੀ ਨੂੰ ਬਾਗੀਆਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਡਰਾਊਗੀ। ਤੇ ਗੱਲ ਕਰੀਏ ਸੁਖਜਿੰਦਰ ਰੰਧਾਵਾ ਦੇ ਪਤਨੀ ਡੇਰਾ ਬਾਬਾ ਨਾਨਕ ਤੋਂ, ਉਹ ਹਾਰੇ ਨੇ। ਹਾਲਾਂਕਿ ਮੁਕਾਬਲਾ ਬੜਾ ਪੇਚੀਦਾ ਰਿਹਾ, ਕਦੇ ਹਜ਼ਾਰ ਦਾ ਫਰਕ, ਕਦੇ ਬਾਰਾਂ ਸੌ ਦਾ ਫਰਕ, ਪਰ ਹੁਣ ਇਹ ਫਰਕ ਪੰਜ ਹਜ਼ਾਰ ਤੋਂ ਉੱਤੇ ਟੱਪ ਚੁੱਕਿਆ। ਤਾਂ ਕਾਂਗਰਸ ਉਮੀਦਵਾਰ ਜਿਹੜਾ ਕੀ ਹੈ ਸੁਖਜਿੰਦਰ ਰੰਧਾਵਾ ਹੁਣਾਂ ਦੇ ਪਤਨੀ ਤਜਿੰਦਰ ਕੌਰ ਰੰਧਾਵਾ ਹਾਰ ਗਏ ਨੇ ਤੇ ਜਿੱਤ ਹਾਸਲ ਹੋਈ ਹੈ ਇੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤ ਗਏ ਨੇ, ਜੋ ਕਿ ਲਗਾਤਾਰ ਪੇਚ ਵੀ ਫਸਦਾ ਨਜ਼ਰ ਆਇਆ। VOTING ਵਾਲੇ ਦਿਨ ਵੀ ਆਮੋ ਸਾਹਮਣੇ ਹੋ ਗਏ ਸੀ ਸੁਖਜਿੰਦਰ ਰੰਧਾਵਾ ਤੇ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ, ਪਰ ਅੱਜ ਗੁਰਦੀਪ ਸਿੰਘ ਰੰਧਾਵਾ ਨੇ ਬਾਜ਼ੀ ਮਾਰ ਦਿੱਤੀ ਹੈ, ਕਿਉਂਕਿ ਉਹਨਾਂ ਨੇ ਜਿੱਤ ਹਾਸਲ ਕਰ ਦਿੱਤੀ ਹੈ। ਹੁਣ ਤੁਹਾਨੂੰ ਵੋਟ ਕਾਊਂਟ ਵੀ ਦੱਸਦੇ ਚੱਲਦੇ ਹਾਂ ਇਕੱਲੀ ਇਕੱਲੀ ਸੀਟ ਤੇ, ਕਿਉਂਕਿ ਪੰਜ ਹਜ਼ਾਰ ਤੇ ਵੋਟ ਦੇ ਫਰਕ ਦੇ ਨਾਲ ਗੁਰਦੀਪ ਰੰਧਾਵਾ ਲੀਡ ਕਰ ਰਹੇ ਨੇ ਤੇ ਸੁਖਜਿੰਦਰ ਰੰਧਾਵਾ ਉਹਨਾਂ ਦੀ ਪਤਨੀ ਨੂੰ ਮਾਤ ਦੇ ਗਏ ਨੇ। ਤੇ ਉਸ ਤੋਂ ਇਲਾਵਾ ਚੱਬੇਵਾਲ ਸੀਟ, ਜਿਸ ਤੇ ਸਭ ਤੋਂ ਪਹਿਲਾਂ ਜਿਹੜਾ ਕਿ VOTING ਦੇ ਨਤੀਜੇ ਆ ਗਏ ਸੀ, ਕਿਉਂਕਿ ਇਸ਼ਾਂਕ ਚੱਬੇਵਾਲ ਜਿੱਤ ਹਾਸਲ ਕਰ ਗਏ ਨੇ ਤੇ ਹੁਣ ਉਹਨਾਂ ਦੇ ਘਰ ਦੇ ਬਾਹਰ ਵੱਡੀ ਭੀੜ, ਵੱਡੀ ਸਮਰਥਕਾਂ ਦਾ ਇਕੱਠ ਵੀ ਆ ਚੁੱਕਿਆ ਤੇ ਜਸ਼ਨ ਵੀ ਸ਼ੁਰੂ ਹੋ ਗਏ ਨੇ। ਤਾਂ ਇਹ ਚੋਣ ਨਤੀਜੇ, ਚਾਰਾਂ ਦੇ ਵਿੱਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਲੈ ਗਈ। ਇੱਕ ਬਰਨਾਲੇ ਦੀ ਸੀਟ ਆਮ ਆਦਮੀ ਪਾਰਟੀ ਦੇ ਬਾਗੀ ਨੇ ਹੀ ਆਮ ਆਦਮੀ ਪਾਰਟੀ ਨੂੰ ਮਾਤ ਦੇ ਦਿੱਤੀ ਹੈ। ਤਾਂ ਉਧਰ ਹੀ ਚੱਬੇਵਾਲ ਸੀਟ ਤੋਂ ਇਸ਼ਾਂਕ ਚੱਬੇਵਾਲ ਲਗਭਗ